ਸਤਿ ਸ਼੍ਰੀ ਅਕਾਲ ਬਾਈ ਜੀ, ਅੱਜ ਫੇਰ ਹਾਜ਼ਰ ਹੈ। ਅਸੀਂ ਸਰੀ ਦੇ ਵਿੱਚ ਬੈਠੇ ਹਾਂ ਤੇ ਸਰੀ ਸੈਂਟਰ ਮਾਲ ਦੇ ਅੰਦਰ, ਤੇ ਇੱਕ ਬੜੀ ਹੋਰ ਮੰਦਭਾਗੀ ਦੁਰਘਟਨਾ ਹੋਈ ਆ, ਦੁਖਦ ਗੱਲ ਹੋਈ ਆ। ਇੱਕ ਬੜੀ ਐਂ ਸਮਝ ਲਓ ਬੜੀ ਭੈੜੀ ਦੁਰ ਦੁਰਘਟਨਾ ਹੀ ਇੱਕ ਮੰਨ ਲਓ ਵੀ ਸਾਜ਼ਿਸ਼ ਰਚੀ ਗਈ ਸੀ ਕਿਸੇ ਨਾਲ। ਤੇ ਕੈਨੇਡਾ ਦੇ ਵਿੱਚ ਆਉਣਾ ਕੌਣ ਨਹੀਂ ਚਾਹੁੰਦਾ, ਹਰੇਕ ਚਾਹੁੰਦਾ ਹੈਗਾ। ਤੇ ਇੱਕ ਪੰਜਾਬੀ ਕੁੜੀ ਹੈਗੀ ਜੋ ਟੋਰਾਂਟੋ ਆ ਗਈ, ਤੇ ਹਾਲੇ ਵੀ ਉਹ ਟੋਰਾਂਟੋ ਹੀ ਆ, ਪੜ੍ਹਾਈ ਦੇ ਬੇਸ 'ਤੇ ਆਈ ਸੀਗੀ। ਤੇ ਉਹਦਾ ਨਾਮ ਆਪਾਂ ਲੈ ਨਹੀਂ ਸਕਦੇ ਕਿਉਂਕਿ ਪ੍ਰਾਈਵੇਸੀ ਰੱਖੀ ਗਈ ਆ, ਕਿੱਥੋਂ ਦੀ ਆ ਉਹ ਵੀ ਪ੍ਰਾਈਵੇਸੀ ਰੱਖੀ ਗਈ ਆ, ਹੈ ਤਾਂ ਆਪਣੇ ਪੰਜਾਬ ਤੋਂ ਆ। ਤੇ ਉਹ ਕੁੜੀ ਪੜ੍ਹਨ ਲਈ ਆਈ ਸੀਗੀ। ਆਪਾਂ ਨਾਮ ਕਹਿ ਲਓ, ਆਪਾਂ ਕੁਛ ਵੀ ਸਿਮਰ ਕਹਿ ਸਕਦੇ ਆ, ਜਿੱਦਾਂ ਕਹਿ ਲਓ ਸਿਮਰ ਕੁੜੀ ਆਈ ਸੀ ਪੰਜਾਬ ਦੇ ਵਿੱਚੋਂ। ਤੇ ਪਿਓ ਦੀ ਡੈਥ ਹੋਈ ਹੋਈ ਆ, ਮਾਂ ਨੇ ਲੋਨ ਲੈ ਕੇ ਆ, ਹੁਣ ਪਤਾ ਹੀ ਆ ਜੋ ਜ਼ਿਆਦਾਤਰ ਬਾਹਰ ਆਉਂਦੇ ਨੇ ਮਿਡਲ ਕਲਾਸ ਫੈਮਲੀਆਂ ਦੇ, ਮਿਡਲ ਕਲਾਸ ਵੀ ਨਹੀਂ ਕਹਿ ਸਕਦੇ, ਗਰੀਬੀ ਦਬਕੇ ਦੇ ਵਿੱਚੋਂ ਆਉਂਦੇ ਨੇ ਬਾਹਰ। ਤੇ ਬਾਈ ਜੀ ਗਰੀਬੀ ਦਬਕੇ ਦੇ ਵਿੱਚੋਂ ਬਾਹਰ ਆਏ ਸੀਗੇ। ਕੁੜੀ ਇੱਥੇ ਵਧੀਆ ਪੜ੍ਹ ਰਹੀ ਸੀਗੀ ਤੇ ਉਹਨੂੰ ਤਕਰੀਬਨ ਸਾਲ ਤੋਂ ਉੱਤੇ ਹੋ ਗਿਆ। ਤੇ ਪਹਿਲਾਂ ਉਹ ਕੰਮ ਵੀ ਕਰਦੀ ਰਹੀ ਕਾਫੀ ਜਗ੍ਹਾ, ਕਹਿੰਦੇ ਵੀ ਰੈਸਟੋਰੈਂਟ ਵਗੈਰਾ 'ਚ ਕੰਮ ਕਰਦੀ ਰਹੀ, ਹੋਰ ਵੀ ਕਈ ਜਗ੍ਹਾ 'ਤੇ ਕੰਮ ਕੀਤਾ ਤੇ ਕਈ ਜਗ੍ਹਾ ਕੈਸ਼ 'ਤੇ ਕੰਮ ਕੀਤਾ ਸੀ, ਕਈ ਜਗ੍ਹਾ ਕੈਸ਼ ਮਿਲ ਗਈ। ਕੁੱਲ ਮਿਲਾ ਕੇ ਫਿਰ ਗੱਲ ਇਹ ਆ ਬਾਈ ਜੀ, ਇੱਕ ਢਾ ਉਹਨੂੰ ਬਾਰ ਦੇ ਵਿੱਚ ਕੰਮ ਮਿਲ ਗਿਆ। ਆ ਬੀਅਰ ਬਾਰ ਦੇ ਵਿੱਚ, ਆਪਾਂ ਸ਼ੋਪ ਹੀ ਨੇ ਬੀਅਰ ਬਾਰ, ਵਿੱਚ ਹੀ ਰੈਸਟੋਰੈਂਟ ਹੁੰਦਾ ਉਰੇ ਖਾਣ ਪੀਣ ਵਾਲਾ, ਤੇ ਬੀਅਰ ਬਾਰ ਕਹਿ ਲਓ, ਵਿੱਚ ਹੀ ਰੈਸਟੋਰੈਂਟ, ਉਹਦੇ ਵਿੱਚ ਕੰਮ ਮਿਲ ਗਿਆ। ਤੇ ਚਲੋ ਵਧੀਆ ਸੀ, ਗੁਜ਼ਾਰਾ ਚੱਲੀ ਜਾਂਦਾ ਸੀਗਾ। ਹੁਣ ਹੁੰਦਾ ਹੀ ਆ ਵੀ ਆਪਾਂ ਪੱਕੇ ਵੀ ਹੋ ਜਾਈਏ ਤੇ ਪਿੱਛੇ ਕੋਈ ਭਾਈ ਆ ਉਹਨੂੰ ਵੀ ਬੁਲਾ ਲਈਏ, ਛੋਟਾ ਭਾਈ ਆ, ਮਾਂ ਨੂੰ ਵੀ ਬੁਲਾ ਲਈਏ, ਸੌਖੇ ਹੋ ਜਾਈਏ, ਤਾਂ ਸੁਪਨਾ ਤਾਂ ਇਹੀ ਹੁੰਦਾ ਬਾਈ ਜੀ। ਤੇ ਕਹਿੰਦੇ ਵੀ ਉਹ ਥੋੜ੍ਹੇ ਟਾਈਮ ਕੰਮ ਕੀਤਾ ਉਹਨੇ, ਕਰਦੀ ਰਹੀ। ਉੱਥੇ ਕੋਈ ਹੋਰ ਪੰਜਾਬੀ ਸੀਗਾ, ਉਹਨੇ ਦੋਸਤ ਦੋਸਤ ਬਣਾ ਲਈ ਆਪਦੀ। ਚਲੋ ਦੋਸਤ ਬਣੀ ਜਾਂਦੀਆਂ ਨੇ, ਨਵੀਆਂ ਕੁੜੀਆਂ ਨੇ, ਛੋਟੀ ਉਮਰ ਦੀਆਂ ਹੁੰਦੀਆਂ ਨੇ, ਗੱਲਾਂ 'ਚ ਆ ਜਾਂਦੀਆਂ ਨੇ, ਗੱਲਾਂ 'ਚ ਆਉਣਾ ਹੀ ਗਲਤ ਆ ਪਹਿਲੀ ਗੱਲ ਤਾਂ। ਤੇ ਕਹਿੰਦੇ ਦੋਸਤ ਬਣਾ ਲਈ, ਰਾਤੀ ਉਹਨੇ ਆਪਦੇ ਘਰ ਪਾਰਟੀ 'ਤੇ ਸੱਦ ਲਈ ਕਿਸੇ ਜਗ੍ਹਾ 'ਤੇ। ਤੇ ਕਹਿੰਦੇ ਪਾਰਟੀ 'ਤੇ ਗਈ ਆ, ਪਾਰਟੀ 'ਤੇ ਗਈ ਤੇ ਉਸ ਤੋਂ ਬਾਅਦ ਉਹਨੂੰ ਕੋਈ ਨਸ਼ੀਲੀ ਚੀਜ਼ ਦੇਤੀ। ਹੁਣ ਸਭ ਤੋਂ ਵੱਡੀ ਗਲਤੀ ਤਾਂ ਇਹ ਆ ਵੀਰ ਜੀ, ਚਲੋ ਦੋਸਤੀ ਠੀਕ ਆ, ਆਪਾਂ ਕਦੇ ਦੋਸਤ ਉਹ ਹੁੰਦੇ ਨੇ ਕਦੇ ਕਦਾਈ ਗੱਲ ਕਰ ਲਈ। ਹੁਣ ਫਿਰ ਪਾਰਟੀਆਂ 'ਤੇ ਜਾਣਾ ਬਾਈ ਜੀ ਉਹ ਵੀ ਗਲਤੀ ਆ ਰਾਤ ਦੇ ਸਮੇਂ ਇਕੱਲੀ ਕੁੜੀ ਨੇ, ਤੇ ਖੁਦ ਵੀ ਦੇਖਣਾ ਚਾਹੀਦਾ ਕੀ ਹੋ ਸਕਦਾ ਬਈ ਪਾਰਟੀ ਦੇ ਵਿੱਚ। ਤੇ ਕਹਿੰਦੇ ਵੀ ਨਸ਼ੀਲੀ ਦਵਾ ਪਾਤੀ ਉਹਦੀ, ਸ਼ਾਇਦ ਕੋਈ ਲਾ ਲਓ ਡਰਿੰਕ 'ਚ। ਉਰੇ ਕੁੜੀਆਂ ਕੀ ਹੁੰਦੀਆਂ ਨੇ, ਨਿਆਣੀ ਉਮਰ ਦੀਆਂ ਕੁੜੀਆਂ ਨੇ, ਤੇ ਬੀਅਰ ਪੀਣਾ ਉਹਨਾਂ ਨੂੰ ਇੱਕ ਫੈਸ਼ਨ ਹੋ ਜਾਂਦਾ। ਬੀਅਰ ਪੀਣਾ ਤੇ ਵੇਪ ਵਗੈਰਾ ਪੀਣੇ ਬਈ ਫੈਸ਼ਨ ਹੀ ਆ। ਨਿਆਣੀ ਮੱਤ ਤਾਂ ਨਹੀਂ ਪਤਾ ਹੁੰਦਾ ਉਹਨਾਂ ਨੂੰ ਦੁਨੀਆਂਦਾਰੀ ਦਾ ਵੀ ਦੁਨੀਆ ਦੇ ਵਿੱਚ ਬੰਦੇ ਵੀ ਕਿਹੋ ਜਿਹੇ ਨੇ, ਤੁਹਾਡੇ ਨਾਲ ਕੀ ਬੀਤ ਸਕਦਾ। ਤੇ ਕਹਿੰਦੇ ਵੀ ਨਿਆਣੀ ਮੱਤ ਸੀਗੀ ਵੀ ਕੁਛ ਖਾ ਪੀ ਲਿਆ ਤੇ ਉਹਦੇ ਵਿੱਚ ਨਸ਼ੀਲੀ ਚੀਜ਼ ਸੀਗੀ। ਉਸ ਤੋਂ ਬਾਅਦ ਉਹਦੇ ਨਾਲ ਗਲਤ ਕੰਮ ਕੀਤੇ ਗਏ ਬਈ ਉਹ ਬੰਦੇ ਵੱਲੋਂ ਜਿਹਨੇ ਦੋਸਤ ਬਣਾਈ ਸੀ। ਤੇ ਉਹਨੂੰ ਜਦੋਂ ਸੁਬਾਹ ਪਤਾ ਲੱਗਿਆ ਵੀ ਮੇਰੇ ਨਾਲ ਗਲਤ ਹੋਇਆ ਗਾ, ਹੁਣ ਜਵਾਕ ਸੀਗਾ, ਮਨੋਂ ਟੁੱਟ ਗਿਆ, ਸਦਮਾ ਲੱਗ ਗਿਆ, ਪੜ੍ਹਾਈ ਵੀ ਨਾ ਕਰ ਪਾਈ, ਅਪਸੈਟ ਰਹਿਣ ਲੱਗ ਗਈ ਤੇ ਜੋਬ ਵੀ ਛੁੱਟ ਗਈ। ਹੁਣ ਉਹ ਜੋਬ ਕਿੱਥੇ ਜਾਊ ਜਿੱਥੇ ਉਸੇ ਤੇ ਉਹਨਾਂ ਦੇ ਤਾਂ ਕਹਿੰਦੇ ਵੀ ਜਿੱਥੇ ਉਹ ਕੰਮ ਕਰਦੀ ਸੀ ਉੱਥੇ ਉਹ ਬੰਦਾ ਸੀਗਾ ਜਿਹਨੇ ਇਹ ਗਲਤ ਕੰਮ ਕੀਤਾ ਉਹਦੇ ਨਾਲ ਦੋਸਤ ਬਣਾ ਕੇ। ਤੇ ਪੜ੍ਹਾਈ ਵੀ ਉਹ ਤੋਂ ਨਹੀਂ ਅੱਜ ਕੱਲ੍ਹ ਪੜ੍ਹ ਪਾਈ, ਮਨ ਦੇ ਉੱਤੇ ਥੋੜ੍ਹਾ ਜਿਹਾ ਬਈ ਅਸਰ, ਬਹੁਤ ਜ਼ਿਆਦਾ ਅਸਰ ਪੈ ਗਿਆ। ਥੋੜ੍ਹਾ ਕੀ ਕਹਿ ਲਓ, ਐਡੀ ਆਪਣੇ ਇੱਜ਼ਤ ਨਾਲ ਖਿਲਵਾੜ ਹੋਵੇ ਤਾਂ ਬਈ ਮਨੋਂ ਤਾਂ ਕੀ ਬੰਦਾ ਮਰਨ ਤੱਕ ਵਗ ਜਾਂਦਾ। ਤੇ ਉਹਦਾ ਪੜ੍ਹ ਵੀ ਨਾ ਸਕੀ ਤੇ ਕੋਈ ਕੰਮ ਵੀ ਨਾ ਲੱਗੀ, ਡਿਪਰੈਸ਼ਨ 'ਚ ਰਹਿਣ ਲੱਗ ਪਈ, ਮੰਨ ਲਓ ਦਿਮਾਗੀ ਹਾਲਤ ਠੀਕ ਨਾ ਰਹੀ। ਉਹਨਾਂ ਨੇ ਕੁੜੀਆਂ ਨੇ ਹੌਲੀ ਹੌਲੀ ਉਹਨੂੰ ਵੜਿਆ ਕੇ ਪੁੱਛ ਲਿਆ ਵੀ ਗੱਲ ਕੀ ਹੋਈ। ਜਦੋਂ ਗੱਲ ਦਾ ਪਤਾ ਲੱਗਿਆ ਵੀ ਗੱਲ ਗਲਤ ਹੋਈ ਹੈ ਇਹਦੇ ਨਾਲ ਇੱਦਾਂ ਕਰਕੇ ਇੱਦਾਂ, ਉਹਨੇ ਸਾਰੀ ਗੱਲ ਦੱਸਤੀ। ਫਿਰ ਕਹਿੰਦੇ ਆਫਿਸ ਕੋਲੇ ਲੈ ਕੇ, ਆਫਿਸਰ ਲੋਕਲ ਟੋਰਾਂਟੋ ਦੇ ਜਿਹੜਾ ਹੈਗਾ ਸੀ ਐਨ ਜੀ ਓ, ਉਹਦੇ ਕੋਲੇ ਉਹਨੂੰ ਮੀਟਿੰਗ ਲੈ ਕੇ ਗਏ ਤੇ ਉਹਨੂੰ ਸਾਰੀ ਗੱਲ ਬਾਤ ਦੱਸੀ। ਉਸ ਤੋਂ ਬਾਅਦ ਹੁਣ ਜਿਹੜਾ ਬੰਦਾ ਸੀ ਉਹਦੇ ਉੱਤੇ ਕੇਸ ਚੱਲ ਪਿਆ ਵੀ ਤੁਸੀਂ ਗਲਤ ਕੰਮ ਕੀਤਾ ਗਾ, ਇਹਨੂੰ ਬੁਲਾ ਕੇ ਇੱਦਾਂ ਕੀਤਾ, ਤੇ ਉਹਦੇ ਉੱਤੇ ਹੁਣ ਕੇਸ ਚੱਲ ਪਿਆ। ਉਹ ਤਾਂ ਦੇਖੋ ਜੀ ਆਪਾਂ ਨੂੰ ਇਸ ਇੱਥੇ ਦੇ ਕਾਨੂੰਨ ਬਾਰੇ ਨਹੀਂ ਪਤਾ ਕੇਸ ਕਿੱਦਾਂ ਚੱਲੂ ਜਾਂ ਕੀ ਹੋਊਗਾ। ਹੁਣ ਉਹਦੇ ਉੱਤੇ ਉਹਦਾ ਕੁੜੀ ਨੂੰ ਜੁਰਮਾਨਾ ਮਿਲ ਜੂਗਾ, ਹੋ ਸਕਦਾ ਕੁਛ ਪੈਸਿਆਂ ਦੀ ਹੈਲਪ ਹੋ ਜੂਗੀ ਕਿ ਭਾਈ ਮੈਂਟਲੀ ਅਪਸੈਟ ਹੋ ਗਈ, ਪਰ ਜਿਹੜੀ ਇੱਜ਼ਤ ਗਈ ਹੈ ਬਈ ਉਹ ਵਾਪਸ ਨਹੀਂ ਆ ਸਕਦੀ। ਤੇ ਤਾਂ ਹੀ ਸਿਆਣੇ ਇੱਥੋਂ ਦੇ ਕਹਿੰਦੇ ਨੇ ਕਿ ਭਾਈ ਆਪਣੀ ਵਿਆਹ ਕੇ ਕੋਈ ਕੁੜੀ ਨੂੰ ਜਾਂ ਆਪਦੀ ਨੂੰਹ ਨੂੰ ਨਾ ਭੇਜਿਆ ਕਰੋ ਇੱਥੇ। ਤੁਹਾਨੂੰ ਪਤਾ ਨਹੀਂ ਐ ਹੁੰਦਾ ਵੀ ਕੈਨੇਡਾ ਪਤਾ ਨਹੀਂ ਉਹ ਹਸਤੀ ਆ ਫੁੱਲਾਂ ਵਾਲੀ, ਵੀ ਪਤਾ ਨਹੀਂ ਇੱਥੇ ਕੀ ਆਗਾ, ਇੱਥੇ ਤਾਂ ਬੜੇ ਬੱਚੇ ਸੇਫ ਨੇ, ਇੱਥੇ ਸੇਫ ਕੁਛ ਨਹੀਂ ਹੈਗੇ। ਤੇ ਛੋਟੀ ਉਮਰ ਦੇ ਬੱਚੇ ਹੁੰਦੇ ਨੇ ਬਾਈ, ਵੀਹ ਲਾ ਲਓ ਪੱਚੀ ਸਾਲ ਦੀਆਂ ਕੁੜੀਆਂ, ਅਠਾਰਾਂ ਸਾਲ ਦੀਆਂ ਕੁੜੀਆਂ, ਉਹਨਾਂ ਨੂੰ ਪਹਿਲਾਂ ਦੋਸਤ ਬਣਾਉਂਦੇ ਨੇ ਬਈ, ਕੁੜੀਆਂ ਗੱਲਾਂ 'ਚ ਆ ਹੀ ਜਾਂਦੀਆਂ ਨੇ। ਦੋਸਤ ਬਣਾ ਕੇ ਤੇ ਫਿਰ ਗਲਤ ਕੰਮ, ਤੇ ਕਈ ਕੁੜੀਆਂ ਤੋਂ ਗਲਤ ਕੰਮ ਕਰਾਉਂਦੇ ਵੀ ਨੇ, ਤੇ ਚਾਹੇ ਉਹ ਬਈ ਕੁੜੀਆਂ ਵਿਆਹ ਕੇ ਆਈਆਂ ਹੋਣ ਚਾਹੇ ਹੁਣ ਕੁਆਰੀਆਂ। ਤੇ ਤੁਸੀਂ ਆਪਦੇ ਜਵਾਕਾਂ ਨੂੰ ਨਾ ਭੇਜਿਆ ਕਰੋ, ਇੰਨਾ ਸੇਫ ਨਹੀਂ ਹੈਗਾ ਬਾਈ ਇਹ ਦੇਸ਼ ਜਿੱਦਾਂ ਤੁਸੀਂ ਆਪਾਂ ਇੰਡੀਆ ਬਹਿ ਕੇ ਕਿਸੇ ਦੇ ਪਿੱਛੇ ਲੱਗ ਕੇ ਸੋਚ ਲੈਂਦੇ ਆਪਦੇ ਬੱਚੇ ਨੂੰ ਭੇਜ ਦਿੰਦੇ ਹਾਂ। ਹੁਣ ਉਹ ਕੁੜੀ ਦੇ ਕਿੰਨੇ ਸੁਪਨੇ ਹੋਣਗੇ, ਐਂ ਕਰੂੰ ਐਂ ਕਰੂੰ ਬਾਈ, ਜਿਹੜੀ ਉਹਦੇ ਉੱਤੇ ਇਹੋ ਜਿਹੀ ਗੱਲ ਹੋ ਗਈ ਇੰਨੀ ਮੰਦਭਾਗੀ, ਜਿਹੜੇ ਉਹਦੇ ਸਰੀਰ ਨਾਲ ਕਿਸੇ ਬੰਦੇ ਨੇ ਖੇਲਿਆ, ਇੱਜ਼ਤ ਨਾਲ ਖੇਲਿਆ, ਉਹ ਬਾਈ ਸਾਰੀ ਉਮਰ ਉਹਦੇ ਮਨ 'ਚ ਸਹਿਣ ਰਹੂਗਾ ਤੇ ਹੋ ਸਕਦਾ ਭੁੱਲ ਵੀ ਜਾਵੇ। ਪਰ ਬਈ ਮੈਂ ਤਾਂ ਕਹਿਣਾ ਵਧੀਆ ਰੋਟੀ ਆਪਣੇ ਸੌਖੀ ਆ, ਤੁਸੀਂ ਬਾਹਰ ਕਿਸੇ ਵੀ ਦੇਸ਼ ਨਾ ਭੇਜਿਆ ਕਰੋ ਬੱਚਿਆਂ ਨੂੰ। ਆਪਣੇ ਇੰਡੀਆ ਬਹੁਤ ਸੇਫ ਆਗਾ, ਇੱਥੇ ਆਈਆਂ ਹੀ ਦੁਰਘਟਨਾ ਪਤਾ ਨਹੀਂ ਕਿੰਨੀਆਂ ਕੁ ਹੁੰਦੀਆਂ ਨੇ। ਇਹ ਤਾਂ ਚਲੋ ਇਹਨੇ ਦੱਸਤੀ, ਹੋਰ ਬਾਈ ਜੀ ਪਤਾ ਨਹੀਂ ਕਿੰਨੀਆਂ ਕੁ ਦੁਰਘਟਨਾ ਹੁੰਦੀਆਂ ਨੇ ਤੇ ਕਿੰਨੀਆਂ ਕੁ ਨਹੀਂ। ਇੱਥੇ ਜੇ ਤੁਸੀਂ ਕਹਿ ਦੋ ਬਈ ਲੋਕ ਸੌਖੇ ਨੇ, ਤੁਹਾਨੂੰ ਫੋਨ 'ਤੇ ਕਹਿ ਸਕਦੇ ਨੇ ਸੌਖੇ ਨੇ, ਪਰ ਸੌਖੇ ਨਹੀਂ ਹੈਗੇ। ਤੁਹਾਨੂੰ ਮੈਂ ਪਰਸੋਂ ਦੀ ਗੱਲ, ਦੋ ਦਿਨ ਪਹਿਲਾਂ ਦੀ ਗੱਲ ਦੱਸਦਾ ਨਾ ਬਈ, ਆਪਦੀ ਜਿਹੜੀ ਆਪਾਂ ਚਲੋ ਕਹਿੰਦੇ ਨੇ ਜੀ ਬਾਈ ਕੀ ਪਤਾ, ਇਹ ਅੱਖੋਂ ਦੇਖੀ ਗੱਲ ਆ ਗਈ ਆਪਦੀ ਪਰਸੋਂ ਦੀ। ਪਰਸੋਂ ਕੁੜੀ ਇੱਥੇ ਡੋਰ ਡੈਸ਼ ਕਰਨ ਲੱਗ ਰਹੀ ਸੀਗੀ, ਫੂਡ ਡਿਲੀਵਰੀ ਦਾ ਕੰਮ, ਇੱਕ ਐਪ ਲੈ ਲਓ ਜਿੱਦਾਂ ਜਮਾਟੋ ਵਾਂਗੂ ਉਰੇ ਡੋਰ ਡੈਸ਼ ਹੋ ਗਈ canada ਦੇ ਵਿੱਚ। ਤੇ ਉਹ ਕੁੜੀ ਨੇ ਕਿਤੇ ਦੂਰ ਦਾ ਆਰਡਰ ਚੱਕ ਲਿਆ। ਉਹ ਸਾਈਕਲ ਉਰੇ ਰੈਂਟ 'ਤੇ ਸਾਈਕਲ ਮਿਲਦੇ ਨੇਗੇ, ਉਹ ਖੜ੍ਹੇ ਹੁੰਦੇ ਨੇ ਬਾਹਰ ਰੋਡ 'ਤੇ, ਜਿੱਦਾਂ ਆਪਣੇ ਚੰਡੀਗੜ੍ਹ ਹੁੰਦੇ ਨੇਗੇ ਕਿ ਉਹ ਸਕੈਨ ਕਰੋ, ਪੈਸੇ ਉਹਨਾਂ 'ਚ ਆ ਕੱਟ ਜਾਣਗੇ ਤੁਸੀਂ ਜਿੰਨੇ ਕਿਲੋਮੀਟਰ ਚਲਾਓਗੇ। ਨੀਲੇ ਰੰਗ ਦੇ ਸਾਈਕਲ ਨੇ ਸਰੀ ਉਰੇ ਆਪਣੇ ਬੀ ਸੀ ਦੇ ਵਿੱਚ। ਤੇ ਉਹ ਕੁੜੀ ਸਾਈਕਲ ਚਲਾਈ ਜਾਵੇ, ਉਹ ਤੋਂ ਸਾਈਕਲ ਨਾ ਸਟੈਂਡ ਤੋਂ ਉਤਰੇ। ਮੈਂ ਕਿਹਾ ਕਿੱਥੇ ਆਣਾ ਵੀਰੇ? ਆਪਾਂ ਹੁਣ ਵੀਰੇ ਕਹਿ ਕੇ ਬੁਲਾ ਲਾਣੇ ਕਿਉਂਕਿ ਪੰਜਾਬ ਦੀ ਇਹੀ ਬੋਲੀ ਆ, ਉਹ ਦਿੱਲੀ ਦੀ ਕੁੜੀ ਸੀਗੀ। ਤੇ ਮੈਂ ਤਾਂ ਪਹਿਲਾਂ ਇਹ ਹੈਰਾਨ ਹੋ ਗਿਆ, ਕੁੜੀ ਇੰਨੀ ਸੋਹਣੀ ਬਈ, ਜਵਾਕ, ਛੋਟੀ ਉਮਰ ਦਾ ਜਵਾਕ, ਜਿੱਦਾਂ ਕਹਿ ਲਓ ਫਿਲਮ ਸਟਾਰ ਹੁੰਦਾ ਵਧੀਆ ਕਟਰੀਨਾ ਕੈਫ ਵਰਗੇ, ਓਨਾ ਸੋਹਣਾ ਜਵਾਕ ਉਹ। ਤੇ ਉਹ ਕੀ ਯਾਰ ਵੀ canada ਪੱਚੀ ਤੀਹ ਲੱਖ ਲਾਉਣ ਤੋਂ ਬਾਅਦ ਉਹ ਆ ਕਿਸੇ ਦੇ ਘਰੇ ਪੀਜ਼ੇ ਬਰਗਰ ਪਹੁੰਚਾ ਕੇ ਆਊ, ਇਹ ਕੰਮ ਆ। ਤੇ ਉਹਨੇ ਸਾਈਕਲ, ਮੈਂ ਆਖਿਆ ਵੀ ਕਿੱਥੇ ਜਾਣਾ? ਕਹਿੰਦੀ ਐਡਰੈਸ। ਮੈਂ ਕਿਹਾ ਵੀ ਦਿਖਾ ਮੈਨੂੰ। ਮੈਂ ਕਿਹਾ ਵੀਰੇ ਇਹ ਤਾਂ ਇੰਨੀ ਦੂਰ ਹੈਗਾ, ਤੈਂ ਜਿੰਨੇ ਦਾ ਚੱਕਿਆ ਉਦੋਂ ਬਾਅਦ ਤਾਂ ਸਾਈਕਲ ਦਾ ਕਿਰਾਇਆ ਪੈ ਜੂ। ਮੈਂ ਕਿਹਾ ਤੂੰ ਦੂਰ ਦਾ ਚੱਕ ਲਿਆ। ਮੈਂ ਕਿਹਾ ਵੀ ਤੂੰ ਇਹਨੂੰ ਕੈਂਸਲ ਕਰ ਦੇ, ਮੈਂ ਕਿਹਾ ਤੂੰ ਆਪਦਾ ਸਾਈਕਲ ਲਿਆ। ਗੱਲ ਇਹ ਨਹੀਂ ਵੀ ਉਹ ਫੂਡ ਡਿਲੀਵਰੀਆਂ ਕਰਦੀ ਹੈ, ਗੱਲ ਇਹੀ ਆ। ਤੇ ਮੈਂ ਕਿਹਾ ਵੀ ਤੂੰ ਆਪਦਾ ਸਾਈਕਲ ਲਿਆ। ਕਹਿੰਦੀ ਵੀਰੇ ਪੈਸੇ ਨਹੀਂ ਹੈਗੇ ਆਪਦਾ ਸਾਈਕਲ ਲਿਆਉਣ ਨੂੰ। ਯਾਰ ਬੜਾ ਦੁੱਖ ਲੱਗਿਆ। ਮੈਂ ਕਿਹਾ ਵੀ ਐਦਾਂ ਕਰ, ਐਮਾਜ਼ੋਨ 'ਤੇ ਕਿਸ਼ਤਾਂ 'ਤੇ ਮੰਗਾ ਲਾ, ਕਿਸ਼ਤਾਂ 'ਤੇ ਵੀ ਮਿਲਦੇ ਨੇ ਉਰੇ ਡਾਕੂਮੈਂਟ ਅਪਲੋਡ ਕਰਕੇ। ਮੈਂ ਕਿਹਾ ਉਹਦੀ ਚਾਲੀ ਕੁ ਡਾਲਰ ਮਹੀਨੇ ਦੀ ਕਿਸ਼ਤ ਆਊ, ਪੰਜਾਹ ਡਾਲਰ ਲਾ ਲਾ, ਚੱਲ ਵੀ ਜੇ ਸਸਤਾ ਸਾਈਕਲ ਮੰਗਾ ਲਾ। ਪਤਾ ਕੀ ਕਹਿੰਦੀ? ਕਹਿੰਦੀ ਬਾਈ ਚਾਲੀ ਡਾਲਰ ਵੀ ਨਹੀਂ ਹੈਗੇ ਮੇਰੇ ਕੋਲੇ ਭਰਨ ਨੂੰ। ਮੈਂ ਕਿਹਾ ਵੀ ਕਿੰਨਾ ਟਾਈਮ ਹੋ ਗਿਆ? ਕਹਿੰਦੀ ਮੈਨੂੰ ਦੋ ਸਾਲ ਤੋਂ ਉੱਤੇ ਹੋ ਗਿਆ ਤੇ ਕੰਮ ਹੈ ਨਹੀਂ ਗਾ ਹੁਣ। ਕਹਿੰਦੀ ਕਿਰਾਏ ਭਰਨ ਨੂੰ ਵੀ ਨਹੀਂ ਪੈਸੇ ਹੈਗੇ। ਤੇ ਬਈ ਮੈਂ ਆਹ ਸੁਣ ਕੇ ਹੈਰਾਨ ਹੋਇਆ। ਮੈਂ ਉਹਨੂੰ ਆਖਿਆ ਕੁੜੀ ਨੂੰ, ਮੈਂ ਕਿਹਾ ਵੀ ਉਰੇ ਫਾਇਦਾ ਕੀ ਹੋਇਆ, ਤੂੰ ਇੰਡੀਆ ਵਗ ਜਾ। ਉਹ ਕਹਿੰਦੀ ਨਹੀਂ ਜੀ, ਕਹਿੰਦੀ ਇੰਡੀਆ ਤਾਂ ਫਾਇਦਾ ਨਹੀਂ ਹੈਗਾ, ਉਰੇ ਤਾਂ ਬਹੁਤ ਫਾਇਦਾ ਗਾ। ਤੇ ਤਾਂ ਕਰਕੇ ਬਾਈ ਜੀ ਉਰੇ ਹਾਲਾਤ ਵਧੀਆ ਵੀ ਨਹੀਂ ਹੈਗੇ ਇੰਨੇ। ਤੇ ਤਾਂ ਉਹ ਕਹਿੰਦੀ ਨਹੀਂ ਜੀ ਇੰਡੀਆ ਨਹੀਂ ਜਾਣਾ, ਉਰੇ ਰਹਿਣਾ। ਹੁਣ ਦੇਖ ਲਓ ਬਾਈ ਜੀ, ਜਿਹਦੇ ਅਕਾਊਂਟ 'ਚ ਚਾਲੀ ਡਾਲਰ ਵੀ ਨਹੀਂ ਹੈਗੇ, ਉਹ ਵੀ ਕਹਿ ਰਹੀ ਆ ਮੈਂ ਉਰੇ ਰਹਿਣਾ। ਤਾਂ ਯਾਰ ਇਸ ਤੋਂ ਵਧੀਆ ਆਪਣੀ ਆ ਕਿ ਰੋਟੀ ਤਾਂ ਸੌਖੀ ਮਿਲਦੀ ਆ, ਉੱਥੇ ਬੰਦਾ ਥੋ- ਸਭ ਕੁਛ ਆਪਦਾ ਗਾ, ਥੋੜ੍ਹੇ ਪੈਸਿਆਂ 'ਤੇ ਕੰਮ ਲੱਗ ਜੂਗਾ। ਉਰੇ ਫਾਇਦਾ ਕੀ ਹੋਇਆ? ਖਾਤੇ ਦੇ ਵਿੱਚ ਕੋਈ ਸੇਵਿੰਗ ਨਹੀਂ ਹੈਗੀ, ਕੋਈ ਇੰਡੀਆ ਨਹੀਂ ਮਿਲ ਜਾ ਸਕਦਾ, ਕਿਉਂਕਿ ਬਾਈ ਜੇ ਸੇਵਿੰਗ ਹੋਊਗੀ ਤਾਂ ਪੰਜ ਦਸ ਹਜ਼ਾਰ ਡਾਲਰ ਹੋਣਗੇ ਤਾਂ ਹੀ ਤਾਂ ਇੰਡੀਆ ਜਾ ਜਾਊ, ਖਰਚਾ ਵੀ ਤਾਂ ਹੋਊਗਾ ਬਾਈ, ਉਰੇ ਵੀ ਖਰਚਾ ਚਾਹੀਦਾ। ਤੇ ਜਾਣੀ ਕਿ ਵੀ ਬੜਾ ਮੰਦਾ ਹਾਲ ਆ ਉਰੇ। ਜਵਾਕਾਂ ਨੂੰ ਨਾ ਭੇਜਿਆ ਕਰੋ ਯਾਰ ਕਿਸੇ ਦੇ ਪਿੱਛੇ ਲੱਗ ਕੇ। ਜੇ ਤੁਹਾਨੂੰ ਕੋਈ ਕਹਿੰਦਾ ਫੈਮਿਲੀ ਪੀਆਰ ਮਿਲ ਜੂ ਜਾਂ ਆਓ ਉੱਥੇ ਇੰਡੀਆ ਤੇ ਲਵਾ ਕੇ ਆ ਜਾਓ, ਬਾਈ ਕੋਈ ਫਾਇਦਾ ਨਹੀਂ ਹੈਗਾ। ਉਹ ਪੈਸੇ ਨਾਲ ਇੰਡੀਆ 'ਚ ਮੌਜ ਨਾਲ ਰੋਟੀ ਖਾ ਸਕਦੇ ਹੋ ਤੁਸੀਂ। ਓਕੇ ਜੀ, ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ।